ਸੜਕਾਂ ਉੱਤੇ ਅਤੇ ਰੇਲ ਗੱਡੀਆਂ ਦੇ ਵਿੱਚ ਪਿੱਛਾ ਕਰਦੀ ਮੌਤ, ਘਰਾਂ ਤੇ ਫੈਕਟਰੀਆਂ ਨੂੰ ਅੱਗ ਦੇ ਗੋਲੇ ਵਿੱਚ ਤਬਦੀਲ ਕਰਦੇ ਹੈਵਾਨ, ਗੱਡੀਆਂ ਦੇ ਟਾਇਰਾਂ ਨੂੰ ਗਲਾਂ ਵਿੱਚ ਪਾ ਕੇ ਜਾਨਾਂ ਲੈਣ ਦਾ ਚੱਕਰ ਵੀ ਰਚਿਆ ਗਿਆ। ਹੈਵਾਨਾਂ ਦੀਆਂ ਟੋਲੀਆਂ ਕਿਤੇ ਨਾ ਕਿਤੇ ਸਿਆਸੀ ਚੋਲੇ ਵਿੱਚ ਉਤਰੀਆਂ ਸਨ। ਉਦੋਂ ਹਜ਼ਾਰਾਂ ਬੇਦੋਸ਼ੇ ਸਿੱਖਾਂ ਨੂੰ ਸੜਕਾਂ ਤੇ ਵਿਛਾ ਦਿੱਤਾ ਗਿਆ, ਖਤਮ ਕਰ ਦਿੱਤਾ ਗਿਆ। ਪਰ ਥਾਣੇ ਸ਼ਾਂਤ ਰਹੇ, ਥਾਣੇਦਾਰ ਮੌਕੇ ਤੋਂ ਗਾਇਬ ਹੋ ਗਏ ਤੇ ਫਿਰ ਇਨਸਾਫ ਦੇ ਨਾਂ ਤੇ ਬੇਇਨਸਾਫੀ ਦੀ ਕਹਾਣੀ ਲਿਖਣ ਦੇ ਲਈ ਕਈ ਸਰਕਾਰੀ ਕਮੇਟੀਆਂ ਤੇ ਕਮਿਸ਼ਨ ਬਣੇ, ਇਹ ਇਸ਼ਾਰਾ ਕਰਨ ਲਈ ਕਿ 1984 ਦੇ 41 ਸਾਲਾਂ ਬਾਅਦ ਵੀ ਨਸਲਕੁਸ਼ੀ ਦੇ ਇਨਸਾਫ ਲਈ ਸ਼ਾਇਦ 84 ਜੂਨਾਂ ਤੱਕ ਵੀ ਇਨਸਾਫ ਦੀ ਉਮੀਦ ਕਰਨਾ ਬੇਮਾਨੀ ਹੋਵੇਗਾ। ਸਤਿ ਸ਼੍ਰੀ ਅਕਾਲ ਜੀ। THE KHALAS TV ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਖਾਲਸ ਪ੍ਰਾਈਮ ਸਟੋਰੀ ਦੇ ਨਾਲ ਮੈਂ ਹਰਸ਼ਰਨ ਕੌਰ। ਅੱਜ ਦੀ ਖਾਲਸ ਪ੍ਰਾਈਮ ਸਟੋਰੀ 1984 ਸਿੱਖ ਕਤਲੇਆਮ ਦੇ ਨਾਲ ਜੁੜੀ ਹੋਈ ਹੈ ਤੇ ਸਭ ਤੋਂ ਪਹਿਲਾਂ ਅਸੀਂ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਬੇਦੋਸ਼ੇ ਨਿਰਦੋਸ਼ ਲੋਕ ਮਾਰੇ ਗਏ, ਸਿੱਖ ਮਾਰੇ ਗਏ, ਉਹਨਾਂ ਲਈ ਅਸੀਂ ਹਮਦਰਦੀ ਜ਼ਾਹਿਰ ਕਰਦੇ ਹਾਂ, ਸ਼ਰਧਾਂਜਲੀ ਭੇਂਟ ਕਰਦੇ ਹਾਂ, ਅਫਸੋਸ ਵੀ ਪ੍ਰਗਟ ਕਰਦੇ ਹਾਂ ਕਿਉਂਕਿ ਇਨਸਾਫ 41 ਸਾਲਾਂ ਬਾਅਦ ਵੀ ਨਹੀਂ ਮਿਲਿਆ। 1 ਤੋਂ 7 ਨਵੰਬਰ ਤੱਕ ਦਿੱਲੀ ਅਤੇ ਦੇਸ਼ ਦੇ ਹੋਰ ਕਈ ਸੂਬਿਆਂ ਦੇ ਵਿੱਚ ਸਿੱਖਾਂ ਦੀਆਂ ਦਸਤਾਰਾਂ, ਸਿੱਖ ਬੀਬੀਆਂ ਦੀ ਆਬਰੂ ਅਤੇ ਹਿੰਮਤ ਨੂੰ ਲਲਕਾਰਿਆ ਗਿਆ। ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਖਾਤਮੇ ਤੋਂ ਬਾਅਦ ਚੁਣ-ਚੁਣ ਕੇ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਗਿਆ, ਇਹ ਦੱਸਣ ਲਈ ਕਿ ਜਦੋਂ ਕੋਈ ਵੱਡਾ ਰੁੱਖ ਡਿੱਗਦਾ ਹੈ ਤਾਂ ਧਰਤੀ ਹਿਲਦੀ ਹੈ।
जब भी कोई बड़ा पेड़ गिरता है तो धरती थोड़ी हिलती है। जब भी कोई बड़ा पेड़ गिरता है तो धरती थोड़ी हिलती है। जब भी कोई बड़ा पेड़ गिरता है तो धरती थोड़ी हिलती है।
ਇਹ ਬੋਲ ਕਿਸੇ ਹੋਰ ਦੇ ਨਹੀਂ ਬਲਕਿ ਤਤਕਾਲੀ ਭਾਰਤ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੇ ਸਨ, ਜਿਨ੍ਹਾਂ ਦੇ ਰਾਜ ਵਿੱਚ ਉਸ ਵਕਤ ਪੂਰੇ ਦੇਸ਼ ਵਿੱਚ ਸਿੱਖਾਂ ਖਿਲਾਫ ਨਸਲਕੁਸ਼ੀ ਦਾ ਹੈਵਾਨੀਅਤ ਵਾਲਾ ਖੇਡ ਖੇਡਿਆ ਗਿਆ ਤੇ ਨਸਲਕੁਸ਼ੀ ਨੂੰ ਇਸ਼ਾਰਿਆਂ ਦੇ ਵਿੱਚ ਜਾਇਜ਼ ਠਹਿਰਾਉਂਦਿਆਂ ਰਾਜੀਵ ਗਾਂਧੀ ਦੀ ਜ਼ੁਬਾਨ ਚੋਂ ਨਿਕਲੇ ਬੋਲ ਉਹਨਾਂ ਨੂੰ ਕਿਸੇ ਹੋਰ ਨੇ ਨਹੀਂ ਬਲਕਿ ਸੱਤਾ ਦੀ ਤਾਕਤ ਨੇ ਦਿੱਤੇ ਸਨ। ਇਸੇ ਸੱਤਾ ਦੀ ਤਾਕਤ ਦੀ ਵਜ੍ਹਾ ਕਰਕੇ 41 ਸਾਲਾਂ ਤੋਂ ਹਾਲੇ ਵੀ ਪੀੜਤ ਪਰਿਵਾਰ ਇਨਸਾਫ ਲਈ ਝਾਕ ਰਹੇ ਨੇ। ਇਸ ਖਾਸ ਰਿਪੋਰਟ ਦੇ ਵਿੱਚ ਅਸੀਂ ਉਹਨਾਂ ਪਹਿਲੂਆਂ ਨੂੰ ਤਰਾਸ਼ਣ ਦੀ ਕੋਸ਼ਿਸ਼ ਕਰਾਂਗੇ ਜਿਨ੍ਹਾਂ ਦੀ ਵਜ੍ਹਾ ਕਰਕੇ ਇਨਸਾਫ ਮਿਲਣ ਦੇ ਵਿੱਚ ਦੇਰੀ ਹੋਈ। 4 ਕਮਿਸ਼ਨ, 9 ਕਮੇਟੀਆਂ, 2 ਸਪੈਸ਼ਲ ਇਨਵੈਸਟੀਗੇਸ਼ਨ ਟੀਮਾਂ ਤੇ ਇਨਸਾਫ ਆਟੇ ਵਿੱਚ ਲੂਣ ਬਰਾਬਰ, ਸ਼ਾਇਦ ਉਸ ਤੋਂ ਵੀ ਘੱਟ। 1984 ਤੋਂ 2025 ਤੱਕ ਇਨਸਾਫ ਦੇ ਨਾਂ ਤੇ ਜਿਹੜੇ ਕਮਿਸ਼ਨ ਤੇ ਕਮੇਟੀਆਂ ਬਣੀਆਂ, ਅਜਿਹਾ ਲੱਗਦਾ ਹੈ ਕਿ ਉਹ ਇਨਸਾਫ ਤੋਂ ਵੱਧ ਮੁਲਜ਼ਮਾਂ ਨੂੰ ਬਚਾਉਣ ਦੇ ਲਈ ਬਣਾਈਆਂ ਗਈਆਂ। ਇਸ ਦੌਰਾਨ ਇੱਕ ਜਾਂ ਦੋ ਅਜਿਹੀਆਂ ਕਮੇਟੀਆਂ ਵੀ ਬਣੀਆਂ ਜਿਨ੍ਹਾਂ ਨੇ ਗੁਨਾਹਗਾਰਾਂ ਅਤੇ ਉਹਨਾਂ ਨੂੰ ਬਚਾਉਣ ਵਾਲੀ ਖਾਕੀ ਵਰਦੀ ਦੀ ਪੋਲ ਤਾਂ ਖੋਲ੍ਹੀ, ਪਰ ਉਦੋਂ ਤੱਕ ਕਾਫੀ ਦੇਰ ਹੋ ਚੁੱਕੀ ਸੀ। ਗਵਾਹਾਂ ਨੂੰ ਡਰਾ ਦਿੱਤਾ ਗਿਆ, ਹਿੰਮਤੀ ਲੋਕ ਇਨਸਾਫ ਦੀ ਲੜਾਈ ਲੜਦੇ ਲੜਦੇ ਦੁਨੀਆ ਤੋਂ ਰੁਖਸਤ ਹੋ ਗਏ।
ਸਰਕਾਰੀ ਅੰਕੜਿਆਂ ਮੁਤਾਬਿਕ 1984 ਨਸਲਕੁਸ਼ੀ ਦੌਰਾਨ ਦਿੱਲੀ ਦੀਆਂ ਸੜਕਾਂ ਤੇ 2733 ਸਿੱਖਾਂ ਨੂੰ ਖਤਮ ਕਰ ਦਿੱਤਾ ਗਿਆ, ਜਦਕਿ ਇਹ ਅੰਕੜਾ ਅਸਲੀਅਤ ਦੇ ਵਿੱਚ 4000 ਤੋਂ ਵੀ ਵੱਧ ਸੀ। ਪੂਰੇ ਦੇਸ਼ ਵਿੱਚ ਸਿੱਖਾਂ ਦੀ ਨਸਲਕੁਸ਼ੀ ਦਾ ਅੰਕੜਾ 10,000 ਤੋਂ ਵੀ ਵੱਧ ਦੱਸਿਆ ਜਾਂਦਾ ਹੈ। 10,000 ਸਿੱਖਾਂ ਨੂੰ ਦੇਹਾਂ ਬਣਾ ਕੇ ਵਿਛਾਉਣ ਵਾਲਿਆਂ ਦੇ ਖਿਲਾਫ ਸਿਰਫ 650 ਕੇਸ ਰਜਿਸਟਰਡ ਹੋਏ, ਜਿਨ੍ਹਾਂ ਦੇ ਵਿੱਚੋਂ 362 ਲੋਕਾਂ ਦੇ ਖਿਲਾਫ ਹੀ ਚਾਰਜ ਸ਼ੀਟ ਦਾਖਲ ਹੋਈ। ਸਿਰਫ 39 ਲੋਕਾਂ ਨੂੰ ਹੀ ਸਜ਼ਾਵਾਂ ਮਿਲੀਆਂ। 300 ਤੋਂ ਵੱਧ ਕੇਸ ਸਬੂਤ ਨਾ ਹੋਣ ਦੀ ਵਜ੍ਹਾ ਕਰਕੇ ਬੰਦ ਕਰ ਦਿੱਤੇ ਗਏ। ਹੁਣ ਸਿਰਫ 20 ਅਜਿਹੇ ਕੇਸ ਹਨ ਜੋ ਕਚਹਿਰੀਆਂ ਦੀਆਂ ਫਾਈਲਾਂ ਦੇ ਵਿੱਚ ਹੇਠਲੀਆਂ ਅਦਾਲਤਾਂ ਦੇ ਨਾਲ-ਨਾਲ ਹਾਈ ਕੋਰਟਾਂ ਦੇ ਵਿੱਚ ਘੁੰਮ ਰਹੇ ਨੇ। ਹਾਲਾਂਕਿ ਪਿੱਛੇ ਜਿਹੇ ਦਿੱਲੀ ਹਾਈ ਕੋਰਟ ਦੇ ਵੱਲੋਂ 5 ਬੰਦ ਕੀਤੇ ਗਏ ਕੇਸਾਂ ਨੂੰ ਮੁੜ ਤੋਂ ਖੋਲ੍ਹਿਆ ਗਿਆ। ਅਦਾਲਤ ਨੇ ਇਸ ਸੰਬੰਧੀ ਝਾੜ ਵੀ ਪਾਈ। ਦਿੱਲੀ ਵਿੱਚ 1984 ਨਸਲਕੁਸ਼ੀ ਦੇ ਲਈ ਮੁਲਜ਼ਮ ਵਜੋਂ ਕਾਂਗਰਸ ਦੇ 4 ਸਿਆਸਤਦਾਨ dharamdas shastri, HKL Bhagat, Jagdish Tytler ਅਤੇ ਸੱਜਣ ਕੁਮਾਰ ਦਾ ਨਾਮ ਸਭ ਤੋਂ ਵੱਧ ਗੂੰਜਦਾ ਹੈ। ਇਹ ਚਾਰੇ ਲੀਡਰ ਉਸ ਵੇਲੇ ਦਿੱਲੀ ਵਿੱਚ ਸਭ ਤੋਂ ਵੱਧ ਤਾਕਤਵਰ ਸਨ, ਗਾਂਧੀ ਪਰਿਵਾਰ ਦੇ ਸਭ ਤੋਂ ਨੇੜਲੇ ਮੰਨੇ ਜਾਂਦੇ ਸਨ। ਜਦੋਂ ਤੱਕ ਕਾਂਗਰਸ ਦਾ ਕੇਂਦਰ ਵਿੱਚ ਇੱਕਮੁੱਠ ਰਾਜ ਰਿਹਾ, dharamdas shastri ਅਤੇ HKL ਭਗਤ ਨੂੰ ਕੋਈ ਵੀ ਹੱਥ ਨਾ ਪਾ ਸਕਿਆ। ਹੱਥ ਪਾਉਣਾ ਤਾਂ ਦੂਰ ਦੀ ਗੱਲ, ਬਲਕਿ ਇਸ ਦੌਰਾਨ ਦੋਹਾਂ ਨੂੰ ਵੱਡੇ ਵੱਡੇ ਅਹੁਦੇ ਪਾਰਟੀ ਦੇ ਵਿੱਚ ਦਿੱਤੇ ਗਏ, ਮੰਤਰੀਆਂ ਦੀਆਂ ਕੁਰਸੀਆਂ ਤੱਕ ਮਿਲੀਆਂ। ਕੇਂਦਰ ਵਿੱਚ ਕਾਂਗਰਸ ਕਮਜ਼ੋਰ ਪੈਣੀ ਸ਼ੁਰੂ ਹੋਈ। ਇਸ ਦੌਰਾਨ HKL ਭਗਤ ਅਤੇ dharamdas shastri ਦੁਨੀਆ ਤੋਂ ਚਲੇ ਗਏ। ਇਹਨਾਂ ਨੂੰ ਦੁਨਿਆਵੀ ਅਦਾਲਤਾਂ ਦੇ ਵਿੱਚ ਕੋਈ ਸਜ਼ਾ ਨਹੀਂ ਮਿਲੀ, ਆਪਣੇ ਕੀਤੇ ਦਾ ਕੋਈ ਫਲ ਨਹੀਂ ਮਿਲਿਆ। ਪਰ ਸੱਜਣ ਕੁਮਾਰ ਤੇ jagdish tytler ਹੁਣ ਵੀ ਇਸ ਦੁਨੀਆ ਵਿੱਚ ਮੌਜੂਦ ਹਨ ਅਤੇ ਦੋਵੇਂ 2004 ਤੱਕ ਸੱਤਾ ਦਾ ਸੁੱਖ ਭੋਗ ਰਹੇ ਸਨ। ਟਾਈਟਲਰ ਅਤੇ ਸੱਜਣ ਕੁਮਾਰ ਦੇ ਖਿਲਾਫ 1984 ਦੇ ਕਈ ਕੇਸ ਚੱਲ ਰਹੇ ਹਨ। ਸੱਜਣ ਕੁਮਾਰ ਨੂੰ 3 ਕੇਸਾਂ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਜਾ ਚੁੱਕੀ ਹੈ। ਇਸ ਵਕਤ ਉਹ ਦਿੱਲੀ ਦੀ ਤਿਹਾੜ ਜੇਲ੍ਹ ਵਿੱਚ ਬੰਦ ਹੈ, ਪਰ jagdish tytler ਹਾਲੇ ਵੀ ਕਾਨੂੰਨੀ ਦਾਅ ਪੇਚਾਂ ਦੇ ਜ਼ਰੀਏ ਸਲਾਖਾਂ ਤੋਂ ਬਾਹਰ ਆਜ਼ਾਦ ਘੁੰਮ ਰਿਹਾ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਭਾਰਤ ਦੇ ਵਿੱਚ ਸੱਤਾ ਵੀ ਬਦਲ ਚੁੱਕੀ ਹੈ, ਕਾਂਗਰਸ ਦਾ ਰਾਜ ਹਮੇਸ਼ਾ ਲਈ ਨਹੀਂ ਰਿਹਾ, ਫਿਰ ਵੀ ਇਹ ਦੋਵੇਂ ਕਿਵੇਂ ਆਪਣੇ ਆਪ ਨੂੰ ਬਚਾਉਂਦੇ ਰਹੇ? ਨਸਲਕੁਸ਼ੀ ਦੇ ਪਹਿਲੇ ਤਕਰੀਬਨ 24 ਸਾਲਾਂ ਤੱਕ ਤਾਂ ਵੱਖ-ਵੱਖ ਕਮਿਸ਼ਨਾਂ ਦੀਆਂ ਰਿਪੋਰਟਾਂ ਦੇ ਜ਼ਰੀਏ ਗੁਨਾਹਗਾਰ ਬਚਦੇ ਰਹੇ, ਪਰ 1999 ਦੇ ਵਿੱਚ ਜਦੋਂ ਸਿੱਖਾਂ ਨੂੰ ਇਨਸਾਫ ਦੇਣ ਦੇ ਨਾਂ ਤੇ ਸੱਤਾ ਦੇ ਵਿੱਚ ਵਾਜਪਾਈ ਸਰਕਾਰ ਆਈ ਤਾਂ ਕੁਝ ਉਮੀਦਾਂ ਜਾਗੀਆਂ ਸਿੱਖਾਂ ਦੇ ਮਨਾਂ ਵਿੱਚ। 2000 ਦੇ ਵਿੱਚ ਸੁਪਰੀਮ ਕੋਰਟ ਦੇ ਰਿਟਾਇਰਡ ਜੱਜ GT Nanavati ਦੀ ਪ੍ਰਧਾਨਗੀ ਵਿੱਚ ਕਮਿਸ਼ਨ ਬਣਾਇਆ ਗਿਆ। ਨਾਨਾਵਤੀ ਕਮਿਸ਼ਨ ਦੀ ਰਿਪੋਰਟ 2005 ਵਿੱਚ ਪੇਸ਼ ਹੋਈ। ਉਸ ਵੇਲੇ ਤੱਕ ਸੱਤਾ 'ਚ ਫਿਰ ਕਾਂਗਰਸ ਆ ਚੁੱਕੀ ਸੀ। ਡਾਕਟਰ ਮਨਮੋਹਨ ਸਿੰਘ ਦੇਸ਼ ਦੇ ਪ੍ਰਧਾਨ ਮੰਤਰੀ ਸਨ। ਪਹਿਲੀ ਵਾਰੀ ਕਿਸੇ ਕਮਿਸ਼ਨ ਨੇ ਆਪਣੀ ਰਿਪੋਰਟ ਵਿੱਚ ਪੁਲਿਸ ਤੇ ਗੰਭੀਰ ਇਲਜ਼ਾਮ ਲਾਏ 1984 ਨੂੰ ਲੈ ਕੇ। ਨਾਨਾਵਤੀ ਕਮਿਸ਼ਨ ਨੇ ਕਿਹਾ ਕਿ ਪੁਲਿਸ ਨੇ 1984 ਦੇ ਕੇਸਾਂ ਨੂੰ ਸਿਰਫ ਲੁੱਟ ਦੇ ਹਿਸਾਬ ਨਾਲ ਦਰਜ ਕੀਤਾ, ਜਿਹੜੇ ਇੰਨੇ ਲੋਕ ਖਤਮ ਕੀਤੇ ਗਏ ਉਸ ਬਾਰੇ ਲਿਖਿਆ ਹੀ ਨਹੀਂ। ਇਹ ਬੜਾ ਹੈਰਾਨੀਜਨਕ ਸੀ।
ਸ਼ਿਕਾਇਤ ਵਿੱਚ ਕਿਧਰੇ ਵੀ ਪੀੜਤ ਪੱਖ ਤੇ ਮੁਲਜ਼ਮਾਂ ਦਾ ਨਾਮ ਹੀ ਸ਼ਾਮਲ ਨਹੀਂ ਸੀ। ਐਨਾ ਹੀ ਨਹੀਂ, ਕਮਿਸ਼ਨ ਨੇ ਇਹ ਵੀ ਖੁਲਾਸਾ ਕੀਤਾ ਕਿ ਚਾਰਜ ਸ਼ੀਟ ਇੱਕ ਆਮ ਭਾਸ਼ਾ ਵਾਂਗੂ ਲਿਖੀ ਗਈ। ਕੁਝ ਕੇਸਾਂ ਦੇ ਵਿੱਚ ਤਾਂ 100 ਜਾਂ ਇਸ ਤੋਂ ਵੱਧ ਮੁਲਜ਼ਮਾਂ ਨੂੰ ਇਕੱਠੇ ਟ੍ਰਾਇਲ ਲਈ ਪੇਸ਼ ਕੀਤਾ ਗਿਆ, ਜਦਕਿ ਉਹਨਾਂ ਖਿਲਾਫ ਦੋਸ਼ ਇੱਕ ਦੂਸਰੇ ਤੋਂ ਬਿਲਕੁਲ ਵੱਖਰੇ ਸਨ। ਨਤੀਜਾ ਇਹ ਨਿਕਲਿਆ ਕਿ ਸਬੂਤਾਂ ਦੀ ਕਮੀ ਦੀ ਵਜ੍ਹਾ ਕਰਕੇ ਕਈ ਮੁਲਜ਼ਮ ਅਦਾਲਤਾਂ 'ਚੋਂ ਬਰੀ ਹੁੰਦੇ ਗਏ। ਨਾਨਾਵਤੀ ਦੀ ਰਿਪੋਰਟ ਵਿੱਚ ਕਈ ਟਾਈਟਲਰ ਅਤੇ ਸੱਜਣ ਕੁਮਾਰ ਸਮੇਤ ਸੀਨੀਅਰ ਪੁਲਿਸ ਅਧਿਕਾਰੀਆਂ ਤੇ ਸਵਾਲ ਚੁੱਕੇ ਗਏ, ਐਕਸ਼ਨ ਲੈਣ ਦੀ ਸਿਫਾਰਿਸ਼ ਕੀਤੀ ਗਈ। ਹਾਲਾਂਕਿ ਨਾਨਾਵਤੀ ਕਮਿਸ਼ਨ ਨੇ ਰਿਪੋਰਟ ਦੇਣ ਦੇ ਲਈ 5 ਸਾਲ ਦਾ ਲੰਬਾ ਸਮਾਂ ਲਿਆ ਸੀ ਤੇ ਉਦੋਂ ਤੱਕ ਸੱਤਾ ਕਾਂਗਰਸ ਦੇ ਹੱਥਾਂ ਵਿੱਚ ਆ ਚੁੱਕੀ ਸੀ। ਇਸੇ ਕਰਕੇ ਨਾਨਾਵਤੀ ਕਮਿਸ਼ਨ ਦੀ ਰਿਪੋਰਟ ਮੁੜ ਠੰਡੇ ਬਸਤੇ ਵਿੱਚ ਪੈ ਗਈ। ਇਨਸਾਫ ਦੀ ਉਮੀਦ ਮੁੜ ਤੋਂ ਉਮੀਦ ਹੀ ਬਣ ਕੇ ਰਹਿ ਗਈ। ਐਨਾ ਹੀ ਨਹੀਂ, ਕਾਂਗਰਸ ਨੇ ਸਿੱਖ ਜਥੇਬੰਦੀਆਂ ਦੇ ਵਿਰੋਧ ਦੇ ਬਾਵਜੂਦ 2004 ਵਿੱਚ ਲੋਕ ਸਭਾ ਚੋਣਾਂ ਦੌਰਾਨ ਸੱਜਣ ਕੁਮਾਰ ਤੇ ਟਾਈਟਲਰ ਨੂੰ ਦਿੱਲੀ ਤੋਂ ਟਿਕਟ ਦੇ ਕੇ ਸਿੱਖਾਂ ਦੇ ਜ਼ਖਮਾਂ ਤੇ ਲੂਣ ਭੁੱਕ ਦਿੱਤਾ। ਦੋਵੇਂ ਲੀਡਰ ਜਿੱਤੇ। ਜਗਦੀਸ਼ ਟਾਈਟਲਰ ਨੂੰ ਤਾਂ ਮਨਮੋਹਨ ਸਿੰਘ ਸਰਕਾਰ ਵਿੱਚ ਮੰਤਰੀ ਤੱਕ ਦਾ ਅਹੁਦਾ ਦਿੱਤਾ ਗਿਆ। 2007 ਵਿੱਚ ਸੀਬੀਆਈ ਨੇ ਟਾਈਟਲਰ ਨੂੰ ਦਿੱਲੀ ਦੇ ਗੁਰਦੁਆਰਾ ਪੁਲ ਬੰਗਸ਼ ਵਿੱਚ 3 ਸਿੱਖਾਂ ਨੂੰ ਖਤਮ ਕਰਨ ਦੇ ਮਾਮਲੇ ਵਿੱਚ ਕਲੀਨ ਚਿੱਟ ਦੇ ਦਿੱਤੀ। ਨਾਨਾਵਤੀ ਕਮਿਸ਼ਨ ਦੀ ਰਿਪੋਰਟ ਦੇ ਆਧਾਰ ਤੇ ਹੀ ਟਾਈਟਲਰ ਖਿਲਾਫ ਇਹ ਕੇਸ ਦਰਜ ਕੀਤਾ ਗਿਆ ਸੀ। ਸੀਬੀਆਈ ਨੇ ਟਾਈਟਲਰ ਨੂੰ ਕਲੀਨ ਚਿੱਟ ਦੇਣ ਵੇਲੇ ਕਿਹਾ ਕਿ ਅਸੀਂ ਕੇਸ ਦੇ ਮੁੱਖ ਗਵਾਹ ਜਸਬੀਰ ਸਿੰਘ ਨੂੰ ਲੱਭ ਹੀ ਨਹੀਂ ਸਕੇ। ਸੀਬੀਆਈ ਨੇ ਅਦਾਲਤ ਵਿੱਚ ਕਲੋਜ਼ਰ ਰਿਪੋਰਟ ਫਾਈਲ ਕਰ ਦਿੱਤੀ। ਪੀੜਤ ਪੱਖ ਦੇ ਵਕੀਲ ਹਰਵਿੰਦਰ ਸਿੰਘ ਫੂਲਕਾ ਨੇ ਅਦਾਲਤ ਕੋਲੋਂ ਗਵਾਹ ਜਸਬੀਰ ਸਿੰਘ ਨੂੰ ਲੱਭਣ ਲਈ ਸਮਾਂ ਮੰਗਿਆ। ਦਸੰਬਰ 2007 ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਕੀਲ ਨਵਕਿਰਨ ਸਿੰਘ ਨੇ ਅਦਾਲਤ ਵਿੱਚ ਹਲਫਨਾਮਾ ਦਾਇਰ ਕੀਤਾ ਕਿ ਜਸਬੀਰ ਸਿੰਘ ਅਦਾਲਤ ਵਿੱਚ ਪੇਸ਼ ਹੋਵੇਗਾ। ਅਦਾਲਤ ਨੇ ਸੀਬੀਆਈ ਦੀ ਕਲੋਜ਼ਰ ਰਿਪੋਰਟ ਨੂੰ ਖਾਰਜ ਕਰਕੇ ਮੁੜ ਤੋਂ ਜਾਂਚ ਕਰਨ ਦੇ ਨਿਰਦੇਸ਼ ਦਿੱਤੇ। ਇਸੇ ਦੌਰਾਨ ਹੀ 2009 ਵਿੱਚ ਲੋਕ ਸਭਾ ਚੋਣਾਂ ਦਾ ਐਲਾਨ ਹੋ ਗਿਆ ਤੇ ਕਾਂਗਰਸ ਨੇ ਫਿਰ ਜਗਦੀਸ਼ ਟਾਈਟਲਰ ਨੂੰ ਉਮੀਦਵਾਰ ਬਣਾ ਦਿੱਤਾ। ਇੱਕ ਵਾਰੀ ਫਿਰ ਸਿੱਖਾਂ ਦੇ ਜ਼ਖਮ ਕੁਰੇਦੇ ਗਏ। ਦਿੱਲੀ ਤੋਂ ਪੱਤਰਕਾਰ ਜਰਨੈਲ ਸਿੰਘ ਨੇ ਟਾਈਟਲਰ ਨੂੰ ਉਮੀਦਵਾਰ ਬਣਾਉਣ ਦੇ ਰੋਸ ਵਿੱਚ ਹੀ ਪ੍ਰੈਸ ਕਾਨਫਰੰਸ ਦਰਮਿਆਨ ਤਤਕਾਲੀ ਗ੍ਰਹਿ ਮੰਤਰੀ ਬੀ ਚਿਦੰਬਰਮ ਤੇ ਜੁੱਤਾ ਸੁੱਟਿਆ ਸੀ। ਇਸ ਤੋਂ ਬਾਅਦ ਇਹ ਵੱਡਾ ਸਿਆਸੀ ਮੁੱਦਾ ਬਣਿਆ ਤੇ ਕਾਂਗਰਸ ਨੂੰ ਦਬਾਅ ਵਿੱਚ ਟਾਈਟਲਰ ਦੀ ਟਿਕਟ ਕੱਟਣੀ ਪਈ। 2010 ਵਿੱਚ ਸੀਬੀਆਈ ਨੇ ਮੁੜ ਤੋਂ ਟਾਈਟਲਰ ਨੂੰ ਕਲੀਨ ਚਿੱਟ ਦਿੱਤੀ ਤਾਂ ਪੀੜਤ ਪੱਖ ਵੱਲੋਂ ਇਸ ਖਿਲਾਫ ਕੜਕੜਡੂਮਾ ਕੋਰਟ ਦਿੱਲੀ ਵਿੱਚ ਪਟੀਸ਼ਨ ਪਾਈ ਗਈ। 2013 ਤੇ 14 ਵਿੱਚ ਸੀਬੀਆਈ ਨੇ ਅਦਾਲਤ ਵਿੱਚ ਟਾਈਟਲਰ ਖਿਲਾਫ ਚੱਲ ਰਹੇ ਨਸਲਕੁਸ਼ੀ ਦੇ ਕੇਸਾਂ ਵਿੱਚ ਦੋ ਹੋਰ ਕਲੋਜ਼ਰ ਰਿਪੋਰਟਾਂ ਫਾਈਲ ਕੀਤੀਆਂ। ਦੋਵੇਂ ਵਾਰੀ ਅਦਾਲਤ ਨੇ ਇਹਨਾਂ ਨੂੰ ਖਾਰਜ ਕਰ ਦਿੱਤਾ। 2015 ਵਿੱਚ ਅਦਾਲਤ ਨੇ ਆਪਣੀ ਨਿਗਰਾਨੀ ਵਿੱਚ ਜਾਂਚ ਦੇ ਹੁਕਮ ਦਿੱਤੇ। 2014 ਵਿੱਚ ਕੇਂਦਰ ਵਿੱਚ ਵੀ ਸੱਤਾ ਬਦਲ ਚੁੱਕੀ ਸੀ। ਜਗਦੀਸ਼ ਟਾਈਟਲਰ ਦੀਆਂ ਮੁਸ਼ਕਲਾਂ ਵਧਣੀਆਂ ਸ਼ੁਰੂ ਹੋਈਆਂ। 2023 ਵਿੱਚ ਸੀਬੀਆਈ ਨੇ ਪਹਿਲੀ ਵਾਰੀ ਟਾਈਟਲਰ ਖਿਲਾਫ ਪੁਲ ਬੰਗਸ਼ ਵਿੱਚ 3 ਸਿੱਖਾਂ ਦੇ ਕਤਲ ਮਾਮਲੇ ਵਿੱਚ ਚਾਰਜ ਸ਼ੀਟ ਦਾਖਲ ਕੀਤੀ। ਸੋ ਇਹ ਚਾਰਜ ਸ਼ੀਟ ਦਾਖਲ ਕਰਨ ਦੇ ਲਈ 39 ਸਾਲ ਲੱਗ ਗਏ। 39 ਸਾਲਾਂ ਬਾਅਦ ਪਹਿਲੀ ਵਾਰੀ ਟਾਈਟਲਰ ਖਿਲਾਫ ਕੋਈ ਠੋਸ ਕਾਨੂੰਨੀ ਕਾਰਵਾਈ ਹੋਈ। ਜਗਦੀਸ਼ ਟਾਈਟਲਰ ਵਾਂਗ ਸੱਜਣ ਕੁਮਾਰ ਨੇ ਵੀ ਸੱਤਾ ਅਤੇ ਕਾਨੂੰਨੀ ਦਾਅ-ਪੇਚ ਦੇ ਜ਼ਰੀਏ ਬਚਣ ਦੀ ਸਾਲਾਂ ਤੱਕ ਕੋਸ਼ਿਸ਼ ਕੀਤੀ, ਪਰ 2018 ਦੇ ਵਿੱਚ ਪਹਿਲੀ ਵਾਰੀ ਉਸ ਵੇਲੇ ਇਨਸਾਫ ਦੀ ਉਮੀਦ ਜਾਗੀ ਜਦੋਂ ਦਿੱਲੀ ਹਾਈ ਕੋਰਟ ਨੇ ਕਾਂਗਰਸੀ ਲੀਡਰ ਸੱਜਣ ਕੁਮਾਰ ਨੂੰ ਦਿੱਲੀ ਕੈਂਟ ਦੇ ਰਾਜਨਗਰ ਵਿੱਚ 5 ਸਿੱਖਾਂ ਦੇ ਕਤਲ ਮਾਮਲੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ।
ਐਨਾ ਹੀ ਨਹੀਂ, ਇਸੇ ਸਾਲ 25 ਫਰਵਰੀ 2025 ਨੂੰ ਦਿੱਲੀ ਦੀ ਇੱਕ ਅਦਾਲਤ ਨੇ ਸਰਸਵਤੀ ਵਿਹਾਰ ਵਿੱਚ 1 ਨਵੰਬਰ 1984 ਨੂੰ ਪਿਓ ਪੁੱਤਰ ਜਸਵੰਤ ਸਿੰਘ ਅਤੇ ਤਰਨਦੀਪ ਸਿੰਘ ਦੇ ਖਾਤਮੇ ਦੇ ਮਾਮਲੇ ਵਿੱਚ ਦੋ ਉਮਰ ਕੈਦ ਦੀਆਂ ਵੱਖਰੀਆਂ-ਵੱਖਰੀਆਂ ਸਜ਼ਾਵਾਂ ਵੀ ਸੱਜਣ ਕੁਮਾਰ ਨੂੰ ਸੁਣਾਈਆਂ। ਯਾਨੀ ਕੁੱਲ ਮਿਲਾ ਕੇ ਸੱਜਣ ਕੁਮਾਰ ਇਸ ਵਕਤ ਦਿੱਲੀ ਦੀ ਤਿਹਾੜ ਜੇਲ੍ਹ ਵਿੱਚ 3 ਉਮਰ ਕੈਦ ਦੀਆਂ ਸਜ਼ਾਵਾਂ ਭੁਗਤ ਰਿਹਾ ਹੈ। ਯਾਨੀ ਕਿ ਸੱਜਣ ਕੁਮਾਰ ਆਪਣੇ ਆਖਰੀ ਸਮੇਂ ਤੱਕ ਹੁਣ ਜੇਲ੍ਹ ਦੇ ਵਿੱਚ ਹੀ ਸੜੇਗਾ। 1984 ਨਸਲਕੁਸ਼ੀ ਦੇ ਜ਼ਖਮ ਸਿਰਫ ਇਨਸਾਫ ਦੀ ਲੜਾਈ ਤੱਕ ਹੀ ਸੀਮਿਤ ਨਹੀਂ ਹਨ। ਨਸਲਕੁਸ਼ੀ ਦੌਰਾਨ ਜਿਨ੍ਹਾਂ ਸਿੱਖ ਬੀਬੀਆਂ ਦੇ ਪਤੀਆਂ ਨੂੰ ਖਤਮ ਕੀਤਾ ਗਿਆ, ਬੱਚਿਆਂ ਦੇ ਸਿਰ ਤੋਂ ਪਿਤਾ ਦਾ ਹੱਥ ਉੱਠ ਗਿਆ, ਉਹਨਾਂ ਦਾ ਗੁਜ਼ਾਰਾ ਕਰਨਾ ਕਿੰਨਾ ਮੁਸ਼ਕਿਲ ਸੀ। ਹਾਲੇ ਵੀ ਦਿੱਲੀ ਦੀ ਵਿਧਵਾ ਕਲੋਨੀ ਹੈ ਜਿਹੜੀ, ਉਹ ਇਨਸਾਨੀਅਤ ਦਾ ਮੂੰਹ ਚਿੜਾਉਂਦੀ ਹੈ, ਸਰਕਾਰਾਂ ਨੂੰ ਸ਼ਰਮਸਾਰ ਕਰਦੀ ਹੈ ਜੇ ਕੋਈ ਮੰਨੇ। ਦੇਸ਼ ਦੇ ਹੋਰ ਹਿੱਸਿਆਂ ਵਾਂਗੂ ਦਿੱਲੀ ਦੇ ਤਿਲਕ ਵਿਹਾਰ ਵਿੱਚ ਵੀ 84 ਪੀੜਤਾਂ ਦੀ ਕਲੋਨੀ ਹੈ, ਜੋ ਹੁਣ ਵੀ ਇੱਕ ਚੰਗੀ ਜ਼ਿੰਦਗੀ ਦੀ ਉਮੀਦ ਲਾ ਕੇ ਬੈਠੀ ਹੈ, ਕਿਉਂਕਿ ਉਦੋਂ ਸਿਰਫ ਜਾਨਾਂ ਹੀ ਨਹੀਂ ਲਈਆਂ ਗਈਆਂ, ਸਾਰਾ ਕੁਝ ਵਪਾਰ ਕਾਰੋਬਾਰ ਵੀ ਤਬਾਹ ਕੀਤਾ ਗਿਆ। ਨਿਸ਼ਕਾਮ ਵਰਗੀਆਂ ਕੁਝ ਜਥੇਬੰਦੀਆਂ ਨੇ ਤਿਲਕ ਵਿਹਾਰ ਵਿੱਚ ਪੀੜਤ ਪਰਿਵਾਰਾਂ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ, ਪਰ ਜਿਸ ਤਰੀਕੇ ਨਾਲ ਸਰਕਾਰਾਂ ਅਤੇ ਸਿੱਖ ਸੰਸਥਾਵਾਂ ਤੇ ਸਿੱਖ ਲੀਡਰਾਂ ਨੂੰ ਬਾਂਹ ਫੜਨੀ ਚਾਹੀਦੀ ਸੀ, ਉਹ ਕਿਤੇ ਨਾ ਕਿਤੇ ਨਹੀਂ ਹੋ ਸਕਿਆ। ਅੱਜ ਹੜ੍ਹਾਂ ਦੇ ਮਾਹੌਲ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਕਿੰਨੀਆਂ ਜ਼ਿਆਦਾ ਸਿੱਖਾਂ ਦੀਆਂ ਜਥੇਬੰਦੀਆਂ ਬਣੀਆਂ ਹੋਈਆਂ ਹਨ। ਜੇ ਰਲ ਮਿਲ ਕੇ ਕੁਝ ਕਰਨਾ ਚਾਹਣ ਤਾਂ ਹੁਣ ਤੱਕ ਇਹਨਾਂ ਦੀ ਜ਼ਿੰਦਗੀ ਸਵਰ ਸਕਦੀ ਸੀ, ਪਰ ਨਹੀਂ ਕਿਸੇ ਨੇ ਅੱਜ ਤੱਕ ਕੀਤਾ। ਸੋ ਖਾਲਸ ਪ੍ਰਾਈਮ ਸਟੋਰੀ ਦੇ ਵਿੱਚ ਅਸੀਂ ਅਖੀਰ ਤੇ ਇਹੀ ਕਹਾਂਗੇ ਕਿ 84 ਨਸਲਕੁਸ਼ੀ ਦੇ ਸਿੱਖ ਪੀੜਤਾਂ ਦਾ ਹਾਲ ਵੀ ਕੁਝ ਅਜਿਹਾ ਹੀ ਹੈ। ਲਮਹੋਂ ਨੇ ਖਤਾ ਕੀ ਥੀ, ਸਦੀਆਂ ਨੇ ਸਜ਼ਾ ਪਾਈ। ਖਾਲਸ ਪ੍ਰਾਈਮ ਸਟੋਰੀ ਦੇ ਵਿੱਚ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਇੱਕ ਹੋਰ ਮੁੱਦੇ ਨਾਲ ਛੇਤੀ ਮਿਲਾਂਗੇ। ਧੰਨਵਾਦ।